ਪੈਸੇ ਡਬਲ ਕਰਨ ਦੇ ਨਾਮ ਤੇ ਪਟਿਆਲਾ 'ਚ ਕਰੋੜਾਂ ਦੀ ਠੱਗੀ। ਲੋਕਾਂ ਨੇ ਆਪਣੀ ਪੂਰੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ ਇਸ ਕੰਪਨੀ ਨੂੰ ਦੇ ਦਿੱਤੀ। ਕੰਪਨੀ ਨੇ ਲੋਕਾਂ ਨੂੰ ਬਣਾਇਆ ਆਪਣਾ ਸ਼ਿਕਾਰ। ਦੱਸ ਦਈਏ ਕਿ ਸੌ ਦਿਨਾਂ ਦੇ ਪੈਸੇ ਡਬਲ ਕਰਨ ਦੇ ਨਾਮ ਤੇ ਇਸ ਕੰਪਨੀ ਨੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਇਆ। ਕੁੱਲ ਤਿੰਨ ਹਜ਼ਾਰ ਦੇ ਕਰੀਬ ਲੋਕ ਇਸ ਠੱਗੀ ਦਾ ਸ਼ਿਕਾਰ ਹੋਏ ਨੇ, ਜਿਨ੍ਹਾਂ ਨੇ ਆਪਣੀ ਪੂਰੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ ਇਸ ਕੰਪਨੀ ਨੂੰ ਦੇ ਦਿੱਤੀ ਅਤੇ ਇਸ ਠੱਗੀ ਦਾ ਸ਼ਿਕਾਰ ਹੋ ਗਏ ਨੇ। ਕੁੱਲ ਹਰ ਇੱਕ ਬੰਦੇ ਦੇ ਨਾਲ ਦਸ ਤੋਂ ਵੀਹ ਲੱਖ ਰੁਪਏ ਦੀ ਠੱਗੀ ਹੋਈ ਹੈ। ਤੁਸੀਂ ਵੀ ਸੁਣੋ ਇਸ ਵੱਡੀ ਠੱਗੀ ਦਾ ਕਾਲਾ ਸੱਚ।
ਇੱਕ ਮਿੰਟ ਜੀ।
ਤੁਹਾਨੂੰ ਦੱਸੋ ਫਿਰ ਤਾਂ ਮੈਂ ਆਪਦਾ ਬੋਲਦਾ ਸਾਰਾ ਕੁਛ।
ਰੋਲ ਰੋਲ। ਕੀ ਨਾਮ ਹੈ ਜੀ?
ਰਣਜੀਤ ਸਿੰਘ ਧਾਲੀਵਾਲ।
ਕਿੱਥੇ ਦੇ ਰਹਿਣ ਵਾਲੇ ਹੋ ਜੀ?
ਪਟਿਆਲਾ ਦਰਸ਼ਨ ਸਿੰਘ ਨਗਰ।
ਅੱਜ ਐਸਐਸਪੀ ਦਫ਼ਤਰ ਆਏ ਹੋ, ਮਾਮਲਾ ਕੀ ਹੈ?
ਫਰਾਡ ਦਾ ਮਾਮਲਾ ਜੀ।
ਕੌਣ ਹੈ ਕੌਣ ਹੈ ਬੰਦਾ ਜਿਹਨੇ ਫਰਾਡ ਕੀਤਾ?
ਭੁਪਿੰਦਰ ਸਿੰਘ ਹੈ ਜੀ ਜਿਹੜਾ ਮੁੱਖ ਹੈ, ਤੇ ਨਾਲ ਉਹਦੇ ਨਾਲ ਹਰਵਿੰਦਰ ਸਿੰਘ ਹੈ।
ਇਹ ਕਿੱਥੇ ਦੇ ਰਹਿਣ ਵਾਲੇ ਹੈ?
ਤੇ ਪਟਿਆਲਾ ਦਰਸ਼ਨ ਸਿੰਘ ਨਗਰ ਦੇ ਰਹਿਣ ਵਾਲੇ ਜੀ।
ਠੱਗੀ ਕਿੱਦਾਂ ਦੀ ਮਾਰੀ ਗਈ ਹੈ ਤੁਹਾਨੂੰ?
ਠੱਗੀ ਇਹਨਾਂ ਨੇ ਕਰੂਡ ਆਇਲ ਟ੍ਰੇਡਿੰਗ ਕੰਪਨੀ ਖੋਲ੍ਹੀ ਸੀ ਤੇ ਐਪ ਬਣਾਈ ਸੀ ਆਪਦੇ ਆਪ, ਤੇ ਉਹਦੇ ਵਿੱਚ ਤਕਰੀਬਨ ਘੱਟ ਤੋਂ ਘੱਟ ਵੀ ਅ, ਮੇਰਾ ਖਿਆਲ ਹੈ ਵੀ ਪੈਂਤੀ ਸੌ ਚਾਰ ਹਜ਼ਾਰ ਬੰਦਾ ਹੈਗਾ, ਤੇ ਜਿਨ੍ਹਾਂ ਨਾਲ ਅਸੀਂ ਮੁੱਖ ਬੰਦੇ ਆ, ਜਿਨ੍ਹਾਂ ਨਾਲ ਜ਼ਿਆ- ਸਭ ਤੋਂ ਬ- ਜ਼ਿਆਦਾ ਠੱਗੀ ਵੱਜੀ ਹੋਈ ਹੈ, ਤੇ ਕਾਫੀ ਬੰਦੇ ਅੱਜ ਆ ਨਹੀਂ ਸਕੇ, ਤੇ ਅਸੀਂ ਅੱਜ ਐਸਐਸਪੀ ਦਫ਼ਤਰ ਦੇ ਅ, ਅ, ਦਰਖਾਸਤ ਦਿੱਤੀ ਹੈ ਇਹਨਾਂ ਨੂੰ।
ਕਿ ਕਿ ਤੁਹਾਡੀ ਕੀ ਜੇ ਤੁ- ਤੁਹਾਡੀ ਗੱਲ ਕਰੀਏ, ਤੁਹਾਡੀ ਕਿੰਨੀ ਠੱਗੀ ਹੋਈ ਹੈ, ਕਿੰਨੇ ਪੈਸੇ ਦੀ?
ਮੇਰੀ ਮੈਂ ਤਿੰਨ ਲੱਖ ਰੁਪਇਆ ਲੋਨ ਲਿਆ ਸੀ ਜੀ ਬਜਾਜ ਫਾਈਨੈਂਸ ਤੋਂ, ਉਹ ਤਿੰਨ ਲੱਖ ਪਾਇਆ ਸੀ ਜੀ, ਆਨਲਾਈਨ ਇਹਨਾਂ ਨੂੰ ਪਾਇਆ ਹੋਇਆ, ਤੇ ਉਹ ਤਿੰਨ ਲੱਖ ਦਾ ਥੋੜ੍ਹੇ ਜਿਹੇ ਪੈਸੇ ਉਹ 'ਚੋਂ ਆਏ ਨੇ, ਬਾਕੀ ਠੱਗੀ ਵੱਜੀ ਹੋਈ ਹੈ ਜੀ।
ਕਿੱਦਾਂ ਲਾਲਚ ਕੀ ਦਿੰਦੇ ਸੀ ਤੁਹਾਨੂੰ ਇਹ?
ਲਾਲਚ ਸੌ ਦਿਨ ਦੇ ਵਿੱਚ ਜਿਹੜਾ ਵਰਕਿੰਗ ਡੇ ਆ ਜੀ, ਬਾਰ ਤੇ ਐਤਵਾਰ ਦੀ ਛੁੱਟੀ ਹੁੰਦੀ ਸੀ, ਸੌ ਦਿਨ ਦੇ ਵਿੱਚ ਅ, ਮਤਲਬ ਡਬਲ ਕਰਦੇ ਸੀਗੇ ਜੀ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਕਾਰਵਾਈ ਤਾਂ ਇਹ ਵੀ ਅ, ਜਿੰਨੇ ਵੀ ਬੰਦਿਆਂ ਦੇ ਪੈਸੇ ਫਸੇ ਹੋਏ ਨੇ ਜੀ, ਸਾਰਿਆਂ ਦੇ ਪੈਸੇ ਵਾਪਸ ਹੋਣੇ ਚਾਹੀਦੇ ਆ।
ਤੇ ਦੋਨੋਂ ਦਰਸ਼ਨ ਨਗਰ ਹੀ ਰਹਿੰਦੇ?
ਅਸੀਂ ਇਹ ਨਹੀਂ ਕਹਿੰਦੇ ਵੀ ਡਬਲ ਹੋਣੇ ਚਾਹੀਦੇ ਆ, ਵੀ ਜਿੰਨੇ ਸਾਡੇ ਰਹਿੰਦੇ ਆ, ਸਾਡੀ ਅਮਾਉਂਟ ਰਹਿੰਦੀ ਹੈ ਜਿਹੜੀ ਉਹ ਉਹ ਸਾਨੂੰ ਮਿਲ ਜੇ, ਉਹੀ ਬਹੁਤ ਹੈ ਜੀ।
ਕਿਤਨੇ ਲੋਕ ਹੋ ਜਿਹੜੇ ਤੁਸੀਂ ਆਏ ਹੋ, ਜਿਹੜੇ ਸ਼ਿਕਾਰ ਹੋਏ ਹੋ ਜੀ?
ਆ ਹੁਣ ਇੱਥੇ ਤਾਂ ਤਕਰੀਬਨ ਦਸ ਬਾਰਾਂ ਲੋਕ ਆ, ਬਾਕੀ ਚਲੇ ਗਏ ਆ, ਤੇ ਬਾਕੀ ਤਕਰੀਬਨ ਤਿੰਨ ਕੁ ਹਜ਼ਾਰ ਬੰਦਾ ਹੈਗਾ ਜੀ।
ਦਸ ਬਾਰਾਂ ਬੰਦੇ ਆਏ। ਠੀਕ ਹੈ। ਕੀ ਨਾਮ ਹੈ?
ਹਾਂ, ਸਤਪਾਲ ਸਿੰਘ ਜੀ।
ਸਤਪਾਲ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਫਤਿਹਪੁਰ ਰਾਜਪੂਤਾਂ ਜੀ, ਸਨੌਰ ਦੇ ਨਾਲ ਹੈ।
ਤੁਸੀਂ ਅੱਜ ਐਸਐਸਪੀ ਦਫ਼ਤਰ ਆਏ ਹੋ, ਮਾਮਲਾ ਕੀ ਹੈ ਇਹ?
ਹਾਂ, ਇੱਕ ਭੁਪਿੰਦਰ ਸਿੰਘ ਜੀ ਨ- ਸੀਗੇ ਇੱਕ ਪਰਸਨ ਉੱਥੋਂ ਪਟਿਆਲੇ ਤੋਂ, ਦਰਸ਼ਨ ਸਿੰਘ ਨਗਰ ਤੋਂ, ਭੁਪਿੰ- ਭੁਪਿੰਦਰ ਸਿੰਘ ਤੇ ਹਰਵਿੰਦਰ ਸਿੰਘ। ਇਹਨਾਂ ਨੇ ਕੋਈ ਕੰਪਨੀ ਬਣਾਈ ਸੀ ਕਿ ਐਪ ਬਣਾਈ ਸੀ ਕੋਈ, ਜਿਹਦੇ ਤੇ ਕਰੂਡ ਆਇਲ ਨਾਮ ਤੇ ਇਹ ਅ, ਯਾਨੀ ਕਿ ਸੌ ਦਿਨਾਂ ਦੇ ਵਿੱਚ ਡਬਲ ਕਰਦੇ ਸੀ ਪੇਮੈਂਟ। ਉਸ ਹਿਸਾਬ ਦੇ ਨਾਲ ਇਹ ਸਟਾਰਟਿੰਗ ਦੇ ਵਿੱਚ ਇਹਨਾਂ ਨੇ ਬੜੀ ਵਧੀਆ ਪੇਮੈਂਟ ਦਿੰਦੇ ਵੀ ਰਹੇ ਆ, ਇਹ ਦਿੰਦੇ ਰਹੇ ਆ ਕੁਛ ਦੇਰ ਠੀਕ। ਚਲੋ ਉਸ ਤੋਂ ਬਾਅਦ ਇਹਨਾਂ ਦੇ ਯਕੀਨ ਬਣਿਆ, ਇਹਨਾਂ ਨੂੰ ਹੋਰ ਪੇਮੈਂਟਾਂ ਦਿੱਤੀਆਂ ਗਈਆਂ, ਜਿਹੜੀਆਂ ਕਿ ਹੋਰ ਟੀਮਾਂ ਸੀਗੀਆਂ ਨਾਲ ਨਾਲ, ਕਿਸੇ ਦਾ ਲੱਖ ਹੈ, ਕਿਸੇ ਦਾ ਦੋ ਲੱਖ ਹੈ, ਕਿਸੇ ਦਾ ਤਿੰਨ ਲੱਖ ਹੈ, ਇਸ ਤਰ੍ਹਾਂ ਦੇ ਮੈਂਬਰ ਨੇ ਜਿਨ੍ਹਾਂ ਦੇ ਕੁੱਲ ਮਿਲਾ ਕੇ ਹਾਲੇ ਦਸ ਲੱਖ ਰੁਪਏ ਇਹਨਾਂ ਕੋਲ ਯਾਨੀ ਕਿ ਪੈਂਡਿੰਗ ਪਿਆ ਕੰਪਨੀ ਦਾ। ਇਹਨਾਂ ਤੋਂ ਲੈਣ ਵਾਲਾ ਦ- ਭੁਪਿੰਦਰ ਸਿੰਘ ਤੋਂ, ਹਰਵਿੰਦਰ ਸਿੰਘ ਤੋਂ ਦਸ ਲੱਖ ਰੁਪਏ ਸਾਡਾ ਲੈਣ ਵਾਲਾ ਪਿਆ। ਅਸੀਂ ਉਸ ਸੰਬੰਧ ਚ ਆਏ ਹਾਂ ਵੀ ਉਹ ਸਾਡੀਆਂ ਪੇਮੈਂਟ ਇਹਨਾਂ ਤੋਂ ਵਾਪਸ ਦਵਾਈਆਂ ਜਾਣ ਤੇ ਅੱਗੇ ਵਾਸਤੇ ਕਿਸੇ ਨਾਲ ਇਸ ਤਰ੍ਹਾਂ ਦਾ ਕੋਈ ਫਰਾਡ ਨਾ ਹੋਵੇ।
ਗੱਲ ਕਰੀਏ, ਤੁਹਾਡੀ ਕਿੰਨੀ ਅਮਾਉਂਟ ਹੈ?
ਮੇਰੀ ਟੀਮ ਦੀ ਯਾਨੀ ਕਿ ਜਿਹੜੀ ਟੋਟਲ ਮੇਰੇ ਮੈਂਬਰ ਨੇ ਨਾਲ ਮੇਰੇ, ਉਹਨਾਂ ਦਾ ਦਸ ਲੱਖ ਰੁਪਏ ਹੈ।
ਤੇ ਵਿਸ਼ਵਾਸ ਕਿੱਦਾਂ ਕੀਤਾ ਤੁਸੀਂ ਇਸ ਗੱਲ ਨੂੰ?
ਵਿਸ਼ਵਾਸ ਸਟਾਰਟਿੰਗ ਦੇ ਵਿੱਚ ਇਹ ਬੜਾ ਸੋਹਣਾ, ਯਾਨੀ ਕਿ ਪੇਮੈਂਟ ਜਿਹੜੇ ਆ ਵਾਪਸ ਕਰਦੇ ਰਹੇ।
ਤੇ ਇਹਨਾਂ ਨੇ ਆਪਣਾ ਘਰ ਵੀ ਦਿਖਾਇਆ ਵੀ ਅਸੀਂ ਇੱਥੇ ਰਹਿਣ ਵਾਲੇ ਆ, ਇਸ ਕਰਕੇ ਸਾਨੂੰ ਕੋਈ ਦਿੱਕਤ ਨਹੀਂ ਸੀ, ਲੋਕਲ ਬੰਦੇ ਆ, ਤੁਸੀਂ ਜਦੋਂ ਮਰਜ਼ੀ ਸਾਡੇ ਕੋਲ ਆ ਸਕਦੇ ਆ।
ਕੋਈ ਰਜਿਸਟਰਡ ਫਰਮ ਦੀ ਰਜਿਸਟਰਡ ਦੀ ਕੋਈ ਸਰਟੀਫਿਕੇਟ ਦਿਖਾਇਆ ਸੀ ਇਹਨਾਂ ਨੇ ਤੁਹਾਨੂੰ?
ਨਹੀਂ, ਇਹਨਾਂ ਨੇ ਆਪਣੇ ਚੈੱਕ ਦਿੱਤੇ ਸੀਗੇ ਸਾਨੂੰ। ਇਹਨੇ ਹਾਂਜੀ ਹਾਂਜੀ ਇਹਨਾਂ ਦੇ ਚੈੱਕ ਵੈਸੇ ਮੇਰੇ ਕੋਲ ਘਰੇ ਪਏ ਚੈੱਕ, ਇਹਨਾਂ ਨੇ ਮੈਨੂੰ ਦਿੱਤੇ ਆ, ਉਹ ਚੈੱਕ ਮੇਰੇ ਕੋਲ ਅਵੇਲੇਬਲ ਨੇ ਜਿਹੜੇ ਇਹਨਾਂ ਨੇ ਦਿੱਤੇ ਹੋਏ ਆ।
ਚੈੱਕ ਹੈਗੇ ਇਸ ਟਾਈਮ ਤੁਹਾਡੇ ਕੋਲ? ਹੁਣ ਕਿੱਦਾਂ ਦੀ ਕਾਰਵਾਈ ਕਰ ਰਹੇ ਹੋ ਤੁਸੀਂ? ਐਸਐਸਪੀ ਸਾਹਿਬ ਕੋਲ ਆਏ ਹੋ, ਕਿੱਦਾਂ ਦਾ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ?
ਅ, ਫਿਲਹਾਲ ਅਸੀਂ ਕੰਪ- ਉਹਨਾਂ ਦੀ ਕੰਪਲੇਂਟ ਪਾਈ ਗਈ ਹੈ, ਇਹ ਕਹਿੰਦੀ ਵੀ ਜਲਦੀ ਇਹਦੇ ਤੇ ਕਾਰਵਾਈ ਹੋਵੇਗੀ ਤੇ ਬਾਕੀ ਅੱਗੇ ਜਿਸ ਤਰ੍ਹਾਂ ਦਾ ਵੀ ਹੋਇਆ ਉਹ ਦੇਖਦੇ ਹਾਂ।
ਠੀਕ ਹੈ। ਹਾਂ ਸਰ, ਕੀ ਨਾਮ ਹੈ?
ਕਰਮ ਸਿੰਘ ਹੈ ਜੀ।
ਕਰਮ ਸਿੰਘ ਜੀ, ਕਿੱਥੋਂ ਦੀ ਆਏ ਹੋ?
ਅਸੀਂ ਐਸਐਸਪੀ ਸਾਹਿਬ ਨੂੰ ਰਿਪੋਰਟ ਦੇਣ ਆਏ ਹਾਂ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਲੋਕਲ ਪਟਿਆਲਾ ਛੱਤਾ ਨਾਨੂਵਾਲ ਦਾ ਮੈਂ ਰਹਿਣ ਵਾਲਾ ਜੀ।
ਮਾਮਲਾ ਕੀ ਹੈ ਜੋ ਐਸਐਸਪੀ ਸਾਹਿਬ ਨੂੰ ਦਰਖਾਸਤ
ਮਾਮਲਾ ਕਰੂਡ ਆਇਲ ਇਹਨਾਂ ਨੇ ਕੰਪਨੀ ਚਲਾਈ ਸੀ ਤੇ ਵਿੱਚ ਪੈਸਾ ਲਾਇਆ ਜੀ, ਤੇ ਕੁਝ ਪਹਿਲਾਂ ਦਿੱਤਾ ਇਸਨੇ, ਫਿਰ ਬਿਲਕੁਲ ਇਹ ਬੰਦ ਕਰ ਗਿਆ ਜੀ। ਜਿਹੜੇ ਪਹਿਲਾਂ ਸਕੀਮ ਚੱਲ ਰਹੀ ਸੀ, ਉਹ ਬੰਦ ਕਰਕੇ ਨਵੀਂ ਸਕੀਮ ਚਲਾਤੀ, ਜਿਸ 'ਚ ਇਸਨੇ ਹੋਰ ਪੈਸੇ ਲਵਾਏ ਤੇ ਉਸ ਦਾ ਪੈਸਾ ਇੱਕ ਰੁਪਈਆ ਨਹੀਂ ਦਿੱਤਾ ਜੀ।
ਕਿੰਨਾ ਪੈਸਾ ਲਾਇਆ ਸੀ ਤੁਸੀਂ?
ਇੱਕ ਲੱਖ ਦੇ ਲਾਗੇ ਹੈ ਜੀ।
ਕਿੱਦਾਂ ਦਾ ਲਾਲਚ ਦਿੰਦੇ ਸੀ ਇਹ?
ਨਾਲ ਸੌ ਦਿਨ ਚ ਦੁੱਗਣੇ ਕਰ ਦਾਂਗੇ ਜੀ।
ਤੇ ਵਿਸ਼ਵਾਸ ਤੇ ਤੁਸੀਂ ਦਿੱਤਾ ਸੀ?
ਵਿਸ਼ਵਾਸ ਤਾਂ ਕਿਸੇ ਦੇ ਨਾਲ ਜਿਸ ਨੇ ਮੈਨੂੰ ਲਵਾਇਆ ਸੀ ਜੀ, ਮੈਂ ਤਾਂ ਉਸ ਤੇ ਵਿਸ਼ਵਾਸ ਕਰਕੇ ਲਵਾ।
ਵਿਸ- ਤੁਸੀਂ ਵੈਰੀਫਿਕੇਸ਼ਨ ਕੀਤੀ ਸੀ ਇਹਨਾਂ ਦੀ ਕਿ ਇਹ ਕੰਪਨੀ ਸਹੀ ਹੈ ਜਾਂ?
ਮੈਂ ਉਸ ਬ- ਉਸ ਬੰਦੇ ਨੂੰ ਮੈਂ ਬਹੁਤ ਸਾਲਾਂ ਤੋਂ ਤਕਰੀਬਨ ਜਾਣਦਾ ਜੀ।
ਸੋਚਿਆ ਕੀ ਕੁਛ ਸੀਗਾ ਜੀ, ਡਬਲ ਹੋ ਜਾਣਗੇ ਪੈਸੇ, ਜਿਸ ਤਰ੍ਹਾਂ ਤੁਸੀਂ ਕੀ ਕੁਝ ਕਰਨਾ ਸੀਗਾ ਉਹਨਾਂ ਪੈਸਿਆਂ ਦਾ ਫਿਰ?
ਹੁਣ ਉਹ ਲੋਨ ਤੇ ਰੱਖ ਕੇ ਬੰਦਾ ਦੇਖੋ ਜੀ ਸਾਰਾ ਆਪਣੇ ਆਪ ਦੇਖਦਾ ਵੀ ਮੈਨੂੰ ਕੁਝ ਪੈਸੇ ਬਣ ਜਾਣ। ਮੈਂ ਲੋਨ ਲਿਆ ਜੀ ਗੋਲਡ ਲੋਨ ਤੋਂ, ਉਸ 'ਚ ਮੈਂ ਪੈਸੇ ਲਾਏ ਆ।
ਤੇ ਹੁਣ ਐਸਐਸਪੀ ਸਾਹਿਬ ਨੇ ਕਿੱਦਾਂ ਦਾ ਆਸ਼ਵਾਸਨ ਦਿੱਤਾ ਗਿਆ?
ਉਹਨਾਂ ਨੂੰ ਐਪਲੀਕੇਸ਼ਨ ਦੇ ਕੇ ਬਾਹਰ ਨਿਕਲੇ ਆ ਤੇ ਉਹਨਾਂ ਨੇ ਸਾਈਬਰ ਕ੍ਰਾਈਮ ਨੂੰ ਉਹ ਕਰਤੀ ਰੈਫਰ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।